ਜਿਹੜਾ ਰਿਸਪੌਂਸ ਆ ਉਹ ਦਿਨ-ਬਦਿਨ ਇਨਾ ਵੱਧਦਾ ਜਾ ਰਿਹਾ ਹਰ ਪਿੰਡ 'ਚ ਹਰ ਕਸਬੇ 'ਚ ਜਿਹੜਾ ਕੱਲ ਰਿਸਪੌਂਸ ਸੀ ਉਹਦੇ ਨਾਲੋਂ ਡਬਲ ਟ੍ਰਿਪਲ ਹੋ ਕੇ ਸਾਨੂੰ ਮਿਲ ਰਿਹਾ ਆ ਹਾ ਹੁਣ ਸਮਰਾਲੇ ਦੀ ਮੀਟਿੰਗ ਦੇਖ ਲੋ ਸੈਂਕੜੇ ਹਜ਼ਾਰਾਂ ਲੋਕ ਬੈਠੇ ਆ ਔਰ ਬੀਬੀਆਂ ਇੰਨੀਆਂ ਨੇ ਸੰਪਨ ਲੋਕ ਬੈਠੇ ਆ ਮਜ਼ਦੂਰ ਲੋਕ ਬੈਠੇ ਆ ਸਭ ਲੋਕ ਸਾਡੀ ਗੱਲ ਸੁਣ ਰਹੇ ਆ ਔਰ ਸਾਡੀਆਂ ਗੱਲਾਂ ਨਾਲ ਸਹਿਮਤ ਹੋ ਰਹੇ ਆ ਔਰ ਇਸ ਗੱਲ ਤੇ ਸਹਿਮਤੀ ਹੋ ਰਹੀ ਆ ਕਿ ਕਾਂਗਰਸ ਦੀ ਸਰਕਾਰ ਬਣਾਉਣੀ ਆ ਮੈਨੂੰ ਜਿਤਾਉਣਾ ਔਰ ਭਾਜਪਾ ਦੀ ਸਰਕਾਰ ਬਦਲਣੀ ਆ ਇਹ ਸਭ ਲੋਕ ਇਸ ਗੱਲ ਤੇ ਸਹਿਮਤ ਨੇ ਇਹ ਤੁਹਾਨੂੰ ਜਿਹੜਾ ਅੰਦਰ ਲੋਕਾਂ ਨੇ ਮਨ ਬਣਾ ਲਿਆ ਤੇ ਕਿਹੜੇ ਕਿਹੜੇ ਪ੍ਰਾਇੋਰਟੀ ਸੁੱਤੇ ਹਲਕੇ ਵਾਸਤੇ ਦੇਖੋ ਮੈਂ ਹਲਕੇ ਵਾਸਤੇ ਦੇਖੋ ਮੈਂ ਜਦੋਂ ਪਿਛਲੀ ਵਾਰ ਬਣਿਆ ਸੀ ਬਹੁਤ ਸਾਰੀਆਂ ਗੱਲਾਂ ਕੇਂਦਰ ਸਰਕਾਰ ਨੂੰ ਕਹੀਆਂ ਸੀ ਸਭ ਤੋਂ ਵੱਡੀ ਗੱਲ ਤਾਂ ਮੈਂ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਚੀਜ਼ ਹੈ ਕਿ ਉਹਨੂੰ ਇੰਟਰਨੈਸ਼ਨਲ ਟੂਰਿਸਟ ਸਰਕਟ ਕਰੋ ਔਰ ਜਿਸ ਤਰ੍ਹਾਂ ਦਾ ਇੰਟਰਨੈਸ਼ਨਲ ਟੂਰਿਸਟ ਪਲੇਸਸ ਵਿੱਚ ਫੈਸਿਲਿਟੀਆਂ ਹੁੰਦੀਆਂ ਉਸ ਤਰ੍ਹਾਂ ਦੀ ਫੈਸਿਲਿਟੀਆਂ ਤੁਸੀਂ ਸਰਹੰਦ ਔਰ ਫਤਿਹਗੜ੍ਹ ਸਾਹਿਬ ਚ ਕਰੋ ਔਰ ਹੋਰ ਬਹੁਤ ਸਾਰੇ ਮੁੱਦੇ ਸੀ ਰੇਲਵੇ ਦੇ ਨੈਸ਼ਨਲ ਹਾਈਵੇ ਦੇ ਬਹੁਤ ਸਾਰੇ ਮੁੱਦੇ ਹੈਗੇ ਆ ਉਹਨਾਂ ਨੇ ਕੀ ਕੀਤਾ ਕਿ ਵਿੱਚੋਂ-ਚੋਂ ਛਣ ਕੇ ਕੁਛ-ਕੁਛ ਕੰਮ ਤੇ ਮੇਰੇ ਕਰ ਦਿੰਦੇ ਆ। ਇਹ ਨਹੀਂ ਕਿ ਬਿਲਕੁਲ ਨਹੀਂ ਕਰਦੇ। ਪਰ ਬਹੁਤ سارے 90% ਕੰਮ ਉਹਨਾਂ ਮੇਰੇ ਛੱਡਦੇ। 10% ਕਰਦੇ ਹੋਣੇ ਆ। ਉਹ ਸਾਰੇ ਕੰਮ ਜਿਹੜੇ ਉਹਨਾਂ ਨੇ ਨਹੀਂ ਕੀਤੇ, ਉਹ ਮੈਂ ਹੁਣ ਵਾਪਸ ਕਰਾਉਂਗਾ। ਇਸ ਵਾਰ ਬਣ ਕੇ ਔਰ ਸਰਕਾਰ ਬਣ ਕੇ ਫਿਰ ਮੈਨੂੰ ਕੋਈ ਤਕਲੀਫ ਹੋਣੀ ਨਹੀਂ ਫਿਰ ਵੈਸੇ। ਪੰਜਾਬ ਦੀ ਸਰਕਾਰ ਦੀ ਸਮਾਜਿਕ ਜ਼ਿੰਮੇਵਾਰੀ ਨਹੀਂ। ਦੇਖੋ ਇਹਨਾਂ ਦੀ ਤਾਂ ਕੀ ਕਾਰ ਕੋਈ ਕਾਰਗੁਜ਼ਾਰੀ ਹੈ ਹੀ ਨਹੀਂ। ਇਹਨਾਂ ਬਾਰੇ ਕੀ ਕਹਿਣਾ? ਇਹ ਤੇ ਉਹ ਜੇ ਲੋਕ ਹੈਗੇ ਆ ਲੋਕਾਂ ਨੂੰ ਗੁੰਮਰਾ ਕਰਕੇ ਵੋਟ ਲੈ ਲਈ ਲੇਕਿਨ ਕਿਸੇ ਕੰਮ ਤੇ ਵੀ ਉਹਦਾ ਭਾਸ਼ਣ ਹੀ ਕਰੀ ਜਾ ਰਹੇ ਆ ਅਰੇ ਭਾਈ ਹੁਣ ਤੁਹਾਡਾ ਭਾਸ਼ਣ ਕਰਨ ਦਾ ਮਤਲਬ ਨਹੀਂ ਆ ਇਹ ਸਮਾਂ ਨਹੀਂ ਆ ਤੁਸੀਂ ਇਸ ਵੇਲੇ ਪਾਵਰ ਚੋਂ ਤੁਹਾਨੂੰ ਤੁਸੀਂ ਡਿਲੀਵਰ ਕਰੋ ਕਰਕੇ ਦਿਖਾਓ ਅਮਨ ਕਾਨੂੰਨ ਦੀ ਕੀ ਹਾਲਤ ਆ ਨਸ਼ਿਆਂ ਦੀ ਕੀ ਹਾਲਤ ਆ ਗੁੱਟਮਾਰ ਦੀ ਕੀ ਹਾਲਤ ਆ ਫਰੋਤੀਆਂ ਦੀ ਕੀ ਹਾਲਤ ਆ ਕੋਈ ਮੁੱਦਾ ਦੇਖ ਲੋ ਇਹਦਾ ਇਹਵੇਂ ਬੋਲੀ ਜਾਂਦੇ ਆ ਸਾਰਾ ਦਿਨ 파ਸ਼ਨ ਕਰੀ ਜਾ ਰਹੇ ਆ ਕੋਈ ਐਕਟੀਵਿਟੀ ਨਹੀਂ ਆ BBNO 1000 ਰੁਪਇਆ ਦਿੱਤਾ ਹੈ ਨਾ ਪਹਿਲੇ ਅਪ੍ਰੈਲ 2022 ਤੋਂ ਦੇਣਾ ਸੀ ਇਹਦਾ ਕੁਝ ਵੀ ਕਹੀ ਜਾਂਦੇ ਆ ਤੁਸੀਂ ਦੇਖਿਓ ਸਹੀ 4 ਜੂਨ ਨੂੰ ਜਿਹੜਾ ਰਿਜ਼ਲਟ ਆਊਗਾ ਉਹਦੇ ਤੇ ਇਹਨਾਂ ਨੂੰ ਸਮਝ ਆਊਗੀ ਇਹ ਜਿਹੜਾ 13 ਜ਼ੀਰੋ ਕਹਿ ਰਿਆ ਜ਼ੀਰੋ 13 ਨਿਕਲੂਗਾ ਔਰ ਇਹਨਾਂ ਨੂੰ ਕੋ ਰੁਕਣ ਦੀ ਜਵਾਨੀ 43000 ਨੌਕਰੀਆਂ ਦਾ ਦਾਵਾ ਕਰਨ ਵਾਲੇ ਭਗਵੰਤ ਮਾਨ ਦਾ ਕਾਲੀਆਂ ਝੰਡੀਆਂ ਨਾਲ ਵਿਰੋਧ ਹੋ ਰਿਹਾ ਜੀ ਸੱਚੇ ਮੁਲਾਜ਼ਮ ਵਿਰੋਧ ਕਰ ਰਹੇ ਨੇ ਹਰ ਜਗ੍ਹਾ ਤੇ ਦਿੱਤੇ ਜਾਂਦੇ ਨੇ ਉਹ ਇਸ ਕਰਕੇ ਕਿ ਹਰ ਚੀਜ਼ ਤੇ ਤਾਂ ਝੂਠ ਬੋਲਦਾ ਮੋਟ ਲੈਂਡ ਲਈ ਅਜਾ ਜਿਹੜੀ ਸੂਬਾ ਸਰਕਾਰ ਹੁੰਦੀ ਆ ਉਹਦੇ ਕੋਲ ਉਹਨੇ ਰਿਸੋਰਸਸ ਹੁੰਦੇ ਹੀ ਨਹੀਂ ਆ ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਕੇਂਦਰ ਸਰਕਾਰ ਕੋਲ ਫੰਡਸ ਤਾਂ ਨਹੀਂ ਹੈਗੇ ਆ ਕਿਉਂਕਿ 50 ਲੱਖ ਕਰੋੜ ਦਾ ਬਜਟ ਆਏਗਾ। ਬੋਤੇ ਇੱਕ ਲੀਵਰੇਜ ਥੋੜੀ ਜਿਹੀ ਹੁੰਦੀ ਆ ਤੁਸੀਂ ਕੁਝ ਕਰ ਸਕਦੇ। ਇਹਨਾਂ ਕੋਲ ਤਾਂ ਕੋਈ ਬਜਟ ਹੀ ਨਹੀਂ ਹੁੰਦਾ। ਇਹ ਕਿੱਥੋਂ ਵਾਦੇ ਕਰੀ ਜਾ ਰਹੇ ਨੇ? ਇਸੇ ਕਰਕੇ ਨੂੰ ਤਕਰੀਬ ਉਹ ਟੀਚਰ ਸਾਰੇ ਧੜਕਾਂ ਤੇ ਘੁੰਮ ਰਹੇ ਆ। ਕੱਚੇ ਕਰਮਚਾਰੀ ਜੀਦਾ ਮਰਜ਼ੀ ਨਾਂ ਲੈ ਲੋ ਸਾਰੇ। ਉਹ ਹੱਲਾ ਕਰਦੇ ਤੁਰੇ ਫਿਰਦੇ ਇਹਨਾਂ ਨੂੰ ਕਾਲੀਆਂ ਝੰਡੀਆਂ ਦਿਖਾਉਂਦੇ ਨਹੀਂ ਸੀ। ਸਕੰਦਸਰੀਮ ਗਰੰਟੀਆਂ ਐਂਡ ਸੀਜੀ ਗਾਰੰਟੀਆਂ ਦੇ ਰੂਪ ਵਿੱਚ ਹੋਣਾ। ਕਾਂਗਰਸ ਗਰੰਟੀਆਂ ਕਰਕੇ ਦੇਊ। ਮੋਦੀ ਜੀ ਤਾਂ ਗਰੰਟੀ ਦੇ ਕੇ ਫਿਰ ਭੁੱਲ ਜਾਂਦੇ ਆ ਫਿਰ ਅਗਲੀ ਵਾਰ ਹੋਰ ਕੋਈ ਗਰੰਟੀ ਦੇ ਠੀਕ ਹੈ ਜੀ ਥੈਂਕ ਯੂ ਦੁਆ ਸਾਹਿਬ ਨੁਕੜ ਮੀਟਿੰਗ ਰੈਲੀ ਦਾ ਰੂਪ ਧਾਰੀ ਸੁਮਰਾਲਾ ਵਿੱਚ ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਤੁਸੀਂ ਆਪੇ ਕਹਿੰਦਾ ਵੀ ਨਫਰਸ ਮੀਟਿੰਗ ਸਾਡੀ ਰੈਲੀ ਦਾ ਰੂਪ ਧਾਰੀ ਮੈਂ ਸਭ ਤੋਂ ਪਹਿਲਾਂ ਆਪਣੇ ਬਾੜਵਾਸੀਆਂ ਦਾ ਤੇ ਸ਼ਹਿਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਸਾਡੇ ਛੋਟੇ ਜਿਹੇ ਸੱਦੇ ਤੇ ਜਿਨ੍ਹਾਂ ਨੇ ਸਾਡਾ ਮਾਣ ਰੱਖਿਆ ਤੇ ਸਾਨੂੰ ਆਸਦਾਨੋਂ ਵੱਧ ਜਿੰਨੇ ਅਸੀਂ ਕੁਰਸੀਆਂ ਲਾਈਆਂ ਸੀ ਉਹ ਵੀ ਸਾਡੀਆਂ ਘੱਟ ਪੈ ਗਈਆਂ ਆਸਰਾ ਨਾਲ ਵੱਧ ਸਾਡਾ ਅੱਜ ਇਕੱਠ ਹੋਇਆ ਅਸੀਂ ਪੂਰਾ ਵਿਸ਼ਵਾਸ ਦਿਵਾਉਨੇ ਅਮਰ ਸਿੰਘ ਜੀ ਨੂੰ ਵੀ ਤੇ ਸਾਡੇ ਵਾਰਡ ਵਾਸੀ ਵੀ ਅੱਜ ਵਿਸ਼ਵਾਸ ਦਿਵਾ ਕੇ ਗਏ ਨੇ ਕਿ ਅਸੀਂ ਕਾਂਗਰਸ ਪਾਰਟੀ ਨੂੰ ਤੇ ਡਾਕਟਰ ਅਮਰ ਸਿੰਘ ਨੂੰ ਇੱਥੋਂ ਜਿਧਾ ਕੇ ਭੇਜਾਂਗੇ ਗੱਲ ਕਰੀਏ ਮੁੱਦੇ ਬਹੁਤ ਨੇ ਕਿਹੜੇ ਮੁੱਦਿਆਂ ਤੇ ਇਲੈਕਸ਼ਨ ਲੜ ਰਹੇ ਨੇ ਮੁੱਦੇ ਜੇ ਆਪਾਂ ਗੱਲ ਕਰੀਏ ਜਿਹੜੀ ਮੰਨ ਲਓ ਆਪਾਂ ਵਿਰੋਧੀ ਆਪਣੇ ਆਮ ਆਮ ਆਦਮੀ ਦੀ ਗੱਲ ਕਰੀਏ ਪਾਰਟੀ ਦੀ ਉਹ ਸਿਰਫ ਝੂਠ ਤੇ ਲਾਰੇ ਲਾਉਂਦੇ ਨੇ ਜੇ ਆਪਾਂ 1000 ਰੁਪਏ ਦੀ ਗੱਲ ਕਰੀਏ ਮਾਤਾ ਮਾਂ ਨੂੰ ਉਹਨਾਂ ਨੂੰ 2022 ਚ ਦੇਣਾ ਸੀਗਾ ਅੱਜ ਉਹਨਾਂ ਦਾ 30-3000 ਰੁਪਏ ਇੱਕ ਸਾਡੀ ਮਾਂ ਦਾ ਤੇ ਭੈਣ ਦਾ 30-3000 ਰੁਪਏ ਬਣ ਚੁੱਕੇ ਆ ਤੇ ਜੇ ਗੱਲ ਕਰੀਏ ਫੇਰੁਜਗਾਰੀ ਦੀ ਤੇ ਜੇ ਗੱਲ ਕਰੀਏ ਨਸ਼ੇ ਦੀ ਨਸ਼ਾ ਇਹਨਾਂ ਨੇ ਕਿਹਾ ਸੀ ਅਸੀਂ 3 ਮਹੀਨੇ ਚ ਖਤਮ ਕਰਾਂਗੇ ਕੋਈ ਨਸ਼ਾ ਖਤਮ ਨਹੀਂ ਹੋਇਆ ਜੇ ਬਰਗਾੜੀ ਕਾਹਨ ਦੀ ਕਿ ਅਸੀਂ ਇਹਨਾਂ ਨੂੰ 1 ਮਹੀਨੇ ਚ ਅਸੀਂ ਸਾਫ ਦਵਾਵਾਂਗੇ ਜੋ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਦਬੀ ਕੀਤੀ ਆ ਕੋਈ ਵੀ ਮੁੱਦਾ ਜੋ ਇਹਨਾਂ ਨੇ ਜਿੰਨੇ ਵਾਅਦੇ ਕੀਤੇ ਨੇ ਕੋਈ ਇਹਨਾਂ ਕੋ ਮੁੱਦਾ ਨਹੀਂ ਹੈਗਾ ਜੇ ਆਪਾਂ ਗੱਲ ਹੁਣ ਭਾਜਪਾ ਸਰਕਾਰ ਦੀ ਕਰੀਏ ਤਾਂ ਉਹਨਾਂ ਨੇ ਪਿਛਲੀ ਵਾਰ 15 ਲੱਖ ਰੁਪਏ ਕਿਹਾ ਸੀ ਵੀ ਹਰ ਇੱਕ ਦੇ ਖਾਤੇ ਵਿੱਚ 15 ਲੱਖ ਰੁਪਏ ਆਉਣਗੇ ਉਹ ਨਹੀਂ ਕਿਸੇ ਦੇ ਆਇਆ ਜੇ ਨੌਕਰੀਆਂ ਦੀ ਗੱਲ ਕਰੀਏ ਵੀ ਇੱਕ ਸਾਲ 'ਚ ਅਸੀਂ ਲੱਖਾਂ ਨੌਕਰੀ ਦਵਾਵਾਂਗੇ ਬੇਰੋਜ਼ਗਾਰੀ ਵੱਧ ਗਈ ਐਮਏ ਬੀਬੀ ਐਮਬੀਬੀਐਸ ਨਾਲ ਤਾਂ ਇਹਨਾਂ ਨੇ ਪਕੌੜੇ ਵੇਚਣ ਲੱਗਾ ਤੇ ਜੇ ਗੱਲ ਕਰੀਏ ਬੀਜੇਪੀ ਵਾਲਿਆਂ ਦੀ ਬੀਜੇਪੀ ਵਾਲੇ ਸਾਰੇ ਝੂਠ ਬੋਲਦੇ ਨੇ ਹੁਣ ਇੱਕ ਨਵਾਂ ਫਾਰਮੂਲਾ ਲੈ ਕੇ ਆਏ ਨੇ ਇਸ ਕਰਕੇ ਇਹਨਾਂ ਜੁਮਲਿਆਂ ਤੋਂ ਬਚਣਾ ਚਾਹੀਦਾ ਮੋਦੀ ਸਾਹਿਬ ਹੁਣ ਬਿਲਕੁਲ ਫੇਲ ਹੋ ਚੁੱਕੇ ਨੇ ਹੁਣ ਲੋਕ ਇਹਨਾਂ ਦੀਆਂ ਗੱਲਾਂ 'ਚ ਨਹੀਂ ਲੱਗੇ ਇਸ ਕਰਕੇ ਕਾਂਗਰਸ ਪਾਰਟੀ ਦਾ ਅੱਜ ਇੱਕਠ ਤੇ ਤੁਸੀਂ ਜਿਹੜੇ ਮਰਜੀ ਪਿਛਲੇ ਅੱਜ 7-8 ਪਿੰਡ ਸੀਗੇ ਪੂਰਾ ਠਾਠਾ ਮਾਰਦਾ ਇਕਠ ਜਿੱਥੇ ਇੱਕ ਨੁਕੜ ਮੀਟਿੰਗ ਨੂੰ ਰੈਲੀਆਂ 'ਚ ਬਦਲ ਜਾ ਰਿਹਾ ਇਹ ਜਿੱਤ ਯਕੀਨੀ ਇਹ ਲੋਕਾਂ ਨੇ ਕਰਨੀ ਆ ਇਹਨਾਂ ਨੇ ਹੀ ਪਹਿਲਾਂ ਆਮ ਆਦਮੀ ਵਾਲਾ ਜਿੱਤਾਇਆ ਸੀ ਇਹਨਾਂ ਨੇ ਹੀ ਭਾਜਪਾ ਵਾਲਾ ਜਿੱਤਾਇਆ ਸੀ ਪਰ ਅੱਜ ਸਾਨੂੰ ਵਿਸ਼ਵਾਸ ਦਿਵਾ ਕੇ ਗਏ ਨੇ ਕਿ ਅਸੀਂ ਕਾਂਗਰਸ ਪਾਰਟੀ ਦੀ ਪੂਰੇ ਅਮਰ ਸਿੰਘ ਜੀ ਤੇ ਮੋਰ ਲਾ ਕੇ ਭੇਜਾਂਗੇ ਧੰਨਵਾਦ ਠ ਨੁੱਕੜ ਮੀਟਿੰਗ ਸੀ ਰੈਲੀ ਦਾ ਰੂਪ ਧਾਰਿਆ ਗਿਆ ਤੇ ਕੀ ਕਹਿਣਾ ਚਾਹੁੰਦੇ ਹਾਂ ਸੁਣਨ ਵਾਲਾ ਇਹ ਨੁੱਕੜ ਮੀਟਿੰਗ ਜਿਹੜੀ ਰੈਲੀ ਦਾ ਰੂਪ ਧਾਰ ਕੇ ਗਈ ਹੈ ਲੋਕਾਂ ਦਾ ਪਿਆਰ ਹੈ ਇਹ ਸਾਡੀਆਂ ਮਾਤਾਵਾਂ ਪੈਣਾ ਬਜ਼ੁਰਗਾਂ ਦਾ ਆਸ਼ੀਰਵਾਦ ਹੈ ਤੇ ਪਰਮਾਤਮਾ ਦੀ ਕਿਰਪਾ ਹੈ ਕਿ ਜਿਹੜੀ ਕਾਂਗਰਸ ਪਾਰਟੀ ਨੂੰ ਇੰਨਾ ਹੰਗਾਰਾ ਮਿਲ ਰਿਹਾ ਅੱਜ ਸਾਡੇ ਲੋਕ ਸਭਾ ਹਲਕਾ ਤੋਂ ਫਤੇਗੜ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਕਿ ਟਿਕਟ ਤੋਂ ਚੋਣ ਲੜ ਰਹੇ ਡਾਕਟਰ ਅਮਰ ਸਿੰਘ ਜੀ ਐਸੀ ਸਾਡੇ ਹਲਕਾ ਇਨਚਾਰਜ ਰਵਿੰਦਰ ਸਿੰਘ ਰਾਜਾ ਗਿਲ ਜੀ ਜਿਹੜੇ ਸਾਡੇ ਵਿੱਚ ਪਹੁੰਚੇ ਸੀ ਤੇ ਉਹਨਾਂ ਦੇ ਵਿਚਾਰ ਸੁਣਨ ਵਾਸਤੇ ਹਰ ਗਲੀ ਹਰ ਮੁਹੱਲੇ ਦੇ ਵਿੱਚੋਂ ਸਾਡੇ ਮਾਤਾਵਾ ਪੈਣਾ ਤੇ ਬਜ਼ੁਰਗ ਜਿਹੜੇ ਨੇ ਉਹ ਆਏ ਸੀ ਤੇ ਨੌਜਵਾਨ ਪੀੜ੍ਹੀ ਨੂੰ ਬਹੁਤ ਹੰਗਾਰਾ ਮਿਲਿਆ ਤੇ ਇਸ ਤੋਂ ਯਕੀਨ ਹੁੰਦਾ ਕਿ ਕਾਂਗਰਸ ਪਾਰਟੀ ਜਿਹੜੀ ਵਧਤ ਵੱਲ ਜਾ ਰਹੀ ਹੈ ਤੇ ਕਾਂਗਰਸ ਪਾਰਟੀ ਜਿਹੜੀ ਜਿੱਤ ਹੈ ਉਹ ਯਕੀਨੀ ਹੈ ਠੀਕ ਹੈ ਜੀ ਵਿਰੋਧੀ ਆਲਾ ਕਹਿਣਾ ਹੈ ਕਿ ਜਿਹੜੀ ਆਮ ਆਵਾਦਵੀ ਪਾਰਟੀ ਦਾ ਕੈਂਡੀਡੇਟ ਹੈ ਜਿਹੜਾ ਤੁਹਾਡਾ ਕੈਂਡੀਡੇਟ ਹੈ ਉਸ ਇੱਕੋ ਪਾਰਟੀ ਦੇ ਨੇ ਉਈ ਕੋ ਪਾਰਟੀ ਤੇ ਸੀ ਹੁਣ ਕੱਢ ਚ ਕੱਢ ਦਿੱਤਾ ਗਿਆ ਉਹਨਾਂ ਨੇ ਉਹ ਤਾਂ ਗੁਰਪ੍ਰੀਤ ਜੀਪੀ ਆਮ ਆਦਮੀ ਪਾਰਟੀ ਜਦੋਂ ਉਹਨਾਂ ਨੇ ਕਾਂਗਰਸ ਜੁਆਇਨ ਕੀਤੀ ਸੀ ਤਾਂ ਤੁਸੀਂ ਲਗਾ ਲਓ ਸਾਰੇ ਸੰਸਾਰ ਦੇ ਜਿਹੜੇ ਗਿਰਗੜ ਸੀ ਨਾ ਉਹਨਾਂ ਨੇ ਆਪਮੁੱਠੇ ਹੀ ਕਰ ਲਈ ਕਿਉਂਕਿ ਉਹ ਦੂਜੇ ਨੰਬਰ ਤੇ ਆ ਗਏ ਸੀ ਇਹ ਰੰਗ ਬਦਲਣ ਦੇ ਵਿੱਚ ਇੱਕ ਨੰਬਰ ਤੇ ਆ ਚੁੱਕੇ ਨੇ ਨਾ ਇਹਨਾਂ ਨੇ ਅਕਾਲੀ ਦਲ ਛੱਡਿਆ ਨਾ ਇਹਨਾਂ ਨੇ ਪੀਪੀਪੀ ਪਾਰਟੀ ਛੱਡੀ ਹੈ ਨਾ ਕਾਂਗਰਸ ਛੱਡੀ ਹੈ ਸੋ ਇਹ ਲੋਕਾਂ ਨੂੰ ਜਿਹੜੇ ਲੋਕੀ ਨੇ ਭਲੀ ਭਾਨਤੀ ਜਾਣ ਚੁੱਕੇ ਨੇ ਇਹਨਾਂ ਦੀਆਂ ਚਲਾਕੀਆਂ ਨੂੰ ਭਲੀ ਭਾਨਤੀ ਜਾਣ ਚੁੱਕੇ ਨੇ ਸੋ ਕਾਂਗਰਸ ਪਾਰਟੀ ਜਿਹੜੀ ਪੂਰੀ ਚੜ੍ਹਤ ਵੱਲ ਜਾ ਰਹੀ ਹੈ ਤੇ ਸਾਡੇ ਅਸੀਂ ਵਿਸ਼ਵਾਸ ਦਨੰਨਾ ਕਿ ਕਾਂਗਰਸ ਬਹੁਤ ਵੱਡੀ ਲੀਡ ਨਾਲ ਸਾਡੇ ਡਾਕਟਰ ਰਮਨ ਸਿੰਘ ਜਿਹੜੇ ਨੇ ਉਹ ਜਿੱਤ ਹਾਸਲ ਕਰੇਗਾ ਠੀਕ ਹੈ